35 ਸਾਲਾ ਮਹਿਲਾ ਦਾ ਕਤਲ ਦੋਸ਼ੀ ਮੌਕੇ ਤੋਂ ਫਰਾਰ ਪਟਿਆਲਾ ਦੇ ਗੁਰਮਤ ਇਨਕਲੇਪ ਤੋਂ ਮਿਲੀ ਇੱਕ 35 ਸਾਲਾ ਮਹਿਲਾ ਦੀ ਲਾਸ਼ ਮਹਿਲਾ ਦਾ ਨਾਮ ਰਜ਼ਨੀ ਦੱਸਿਆ ਹੈ ਮਹਿਲਾ ਦਾ ਬਹਿਰਮੀ ਦੇ ਨਾਲ ਕਤਲ ਕਰਨ ਤੋਂ ਬਾਅਦ ਦੋਸ਼ੀ ਮੌਕੇ ਤੋਂ ਹੋਇਆ ਫਰਾਰ ਪੁਲਿਸ ਅਤੇ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਡੀਐਸਪੀ ਫਤੇ ਸਿੰਘ ਬਰਾੜ ਨੇ ਕਿਹਾ ਕਿ ਥਾਣਾ ਪਸਿਆਣਾ ਵਿਖੇ ਇੱਕ ਸੂਚਨਾ ਮਿਲਦੇ ਸਾਰ ਹੀ ਪੁਲਿਸ ਪਾਰਟੀ ਹਰਕਤ 'ਚ ਆਈ ਅਤੇ ਘਟਨਾ ਸਥਾਨ ਵਾਲੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲ ਲਿਆ ਗਿਆ ਡੀਐਸਪੀ ਫਤੇ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਰਜਨੀ ਗੁਰਮਤ ਇਨਕਲੇਵ ਵਿਖੇ ਕੁਲਵੀਰ ਸਿੰਘ ਨੂੰ ਮੰਦੇ ਘਰ ਵਿਖੇ ਰੋਟੀ ਪਾਣੀ ਤੇ ਸਫਾਈ ਦਾ ਕੰਮ ਕਰਦੀ ਸੀ ਰਜਨੀ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਕੁਲਵੀਰ ਸਿੰਘ ਨੂੰ ਮੰਨੇ ਰਜਨੀ ਦਾ ਕਤਲ ਕੀਤਾ ਹੈ ਤੇ ਉਹ ਮੌਕੇ ਤੋਂ ਫਰਾਰ ਹੋ ਗਿਆ ਪੁਲਿਸ ਪਾਰਟੀ ਵੱਲੋਂ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਜਲਦ ਹੀ ਦੋਸ਼ੀ ਨੂੰ ਫੜ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ ਮੇਰਾ ਪਰਮੋ ਅਧਿਕਾਰੀ ਜੀ ਇਹ ਮੇਰੀ ਬਹੂ ਹੈ ਜੀ ਇਹ ਇਹਦਾ ਨਾਮ ਰਜਨੀ ਕੀ ਕਰਦੇ ਸੀ ਇਹ ਗੋਟੀਆਂ ਦਾ ਕੰਮ ਕਰਦੀ ਸੀ ਜੀ ਕੀ ਗੱਲ ਹੋਈ ਹੈ ਸਰ ਜੁਰੇ ਜੀ ਪੂਰਾ ਮੈਨੂੰ ਤਾਂ ਪਤਾ ਨਹੀਂ ਜੀ ਇਹ ਪਲਾਟ 'ਚ ਰਹਿੰਦੀ ਸੀ ਮੈਂ ਤਾਂ ਦਾਰ ਘਟੇ ਰਹਿੰਦੀ ਸੀ ਜੀ ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ ਉਹ ਤਾਂ ਫੋਨ ਕਰਕੇ ਬੁਲਾਇਆ ਜੀ ਜੀ ਦੱਸਿਆ ਫੋਨ ਕਰਕੇ ਫੋਨ ਕਰਕੇ ਨੇ ਉਹ ਕਿਹਾ ਵੀ ਉਹ ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰਤੀ ਜੀ ਬਸ ਇੰਨੀ ਗੱਲ ਹੋਈ ਆ ਜੀ ਕਿੰਨੇ ਦਿਨ ਤੋਂ ਕਿੰਨੇ ਦਿਨ ਤੋਂ ਕੰਮ ਕਰਦੀ ਸੀ ਉਹਰੇ ਉਹਰੇ ਮੈਨੂੰ ਪਤਾ ਹੀ ਨਹੀਂ ਜੀ ਕੋਠੀ ਚ ਕਦੋਂ ਕਿੰਨਾ ਕੰਮ ਕਰਦੀ ਸੀ ਇਹਨਾਂ ਨੂੰ ਨਹੀਂ ਪਤਾ ਸੀ ਜੀ ਮੈਨੂੰ ਨਹੀਂ ਗੱਲ ਪਤਾ ਜੀ ਮੈਨੂੰ ਕੀ ਗੱਲ ਹੋਈ ਤੁਹਾਨੂੰ ਪਤਾ ਲੱਗੀ ਕਿ ਕਿਨੇ ਮਾਰਿਆ ਨਹੀਂ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਕੋਈ ਨਾ ਬੰਦਾ ਦਾ ਕਿ ਮੈਨੂੰ ਨਹੀਂ ਪਤਾ ਇਹਨਾਂ ਨੂੰ ਪਤਾ ਜੀ ਮੇਰੀ ਪੋਤੀ ਨੂੰ ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ ਜੀ ਕਿਨੇ ਦਿਨ ਤੋਂ ਮੇਰੇ ਮਮਾ ਕਿੰਨੀ ਉਮਰ ਦੀ ਸੀ 60 ਚੰਗੀ ਜਾਨ ਮਿਲ ਰਹੀ ਕਿ ਕੀ ਗੱਲ ਹੋ ਗਈ ਮੇਰੇ ਮਮਾ ਕਿਹਨਾਂ ਕੰਮ ਬੱਤੇ ਜਾ ਰਹੀਆਂ 9 ਵਜੇ ਦੀ ਗਈ ਹੋਈ ਮੇਰੀ ਮਮਾ ਮੁੜ ਕੇ ਨਹੀਂ ਆਈ ਮੈਨੂੰ ਮੈਨੂੰ ਫਿਰ 4 ਵਜੇ ਫੋਨ ਆਇਆ ਕਹਿੰਦੀ ਰਚਨਾ ਦੁੱਧ ਪਵਾ ਲਈ ਮੈਨੂੰ ਚਾਹ ਪੀਣੀ ਆ ਕਿੱਥੇ ਵੀ ਆ ਜੂਗੀ ਮੈਂ ਉਸ ਤੋਂ ਬਾਅਦ ਨੰਮੀ ਨੇ ਆਇਆ ਫੋਨ ਮਲਾਉਂਦੇ ਰਹੇ ਸੋ ਚੌਕ ਆ ਰਿਹਾ ਚੌਥਾ ਆ ਰਿਹਾ ਜੀ ਮੈਨ ਲੱਗਿਆ ਵੀ ਇੱਥੇ ਹੋਗੇ ਮੈਂ ਉਹਨੂੰ 11:15 ਵਜੇ ਫੋਨ ਕਰਿਆ ਇਸ ਬੰਦੇ ਨੂੰ ਕੁਲਵੀਰ ਨੂੰ ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰ ਇਹਨੇ ਵੀ ਆਪਦਾ ਫੋਨ ਸਚ ਆਫ ਕਰ ਲਿਆ ਜਦੋਂ ਜਦੋਂ ਕਿ ਨਾ ਹਾਂਜੀ ਇੱਥੇ ਮੰਮੀ ਰੋਟੀ ਬਣਾਉਂਦੀ ਸੀ ਕੁਲਵੀਰ ਕੀ ਕਰਦਾ ਸੀ ਇੱਥੇ ਉਹ ਜਮੈਟੋ ਦਾ ਕੰਮ ਕਰਦਾ ਸੀ ਜੀ ਤੇ ਕਿ ਨਾਮ ਲਿੰਦੇ ਜਦੋਂ ਤਾਂ ਫੋਨ ਨਹੀਂ ਲੱਗਿਆ ਮਿੰਖਿਆ ਅਸੀਂ ਬਸ ਸਟੈਂਡ ਤੇ ਚੈੱਕ ਕਰਾਨੇ ਗਏ ਸਕੂਟਰੀ ਤੇ ਕਿ ਨਾਮ ਲਿੰਦੇ ਮੇਰੀ ਮੰਮੀ ਜਿਸ ਸਕੂਟਰੀ ਉੱਥੇ ਮੰਮੀ ਆ ਗਈ ਸੀ ਤੇ ਪਟਿਆਰੇ ਵੱਲ ਆ ਰਹੀ ਸੀ ਮੈਨੂੰ ਲੱਗਿਆ ਵੀ ਪੱਕਾ ਇੱਥੇ ਹੋਵਗੇ ਚਲੋ ਆ ਗਿਆ ਕੀ ਵਰਤ ਅੱਜ ਤਕਰੀਬਨ ਜੀ ਸਰ ਨੂੰ ਥਾਣੇ ਫਸਿਆਣਾ ਉਥੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਲੀ ਨਾਦੀ ਲੇਡੀ ਦੀ ਡੈਡ ਬੋਡੀ ਜਿਹਨੇ ਜਿੱਥੇ ਆਪਾਂ ਹੁਣੇ ਖੜੇ ਆ ਇੱਕ ਗੁਰਮਤ ਐਂਕਲੇਵ ਚ ਘਰ ਨੰਬਰ 11 ਉੱਤੇ ਫਰਸਟ ਫਲੋਰ ਤੇ ਇਹਨਾਂ ਦੀ ਡੈਡ ਬੋਡੀ ਮਿਲੀ ਹੈ ਜੀ ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ ਜਿਹੜੇ ਕੇ ਅਸੀਂ ਪੋਸਟਮਾਰਟਮ ਦੇ ਰਹੇ ਹਾਂ ਜੇ ਕਰਵਾਵਾਂਗੇ ਡਾਕਟਰਾਂ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ ਸਾਡੀ ਥਾਣਾ ਪੁਲਿਸ ਟੀਮ ਇੱਥੇ ਆ ਸਿਚੂ ਸਾਹਿਬ ਇੰਸਪੈਕਟਰ ਅਜੀਤ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀ ਜੀ ਉਹਨਾਂ ਦਾ ਨਾਮ ਹੈ 35 ਸਾਲਾਂ ਦੇ ਹੋਣਗੇ ਇਹ ਵੈਸੇ ਪਿਛੋ ਸਨੋਰ ਦੇ ਰਹਿਣ ਵਾਲੇ ਆ ਇਹ ਕਿਸ ਕਾਰਨ ਇੱਥੇ ਕੱਲ ਆਏ ਨੇ ਕਿਵੇਂ ਇਹ ਘਟਨਾ ਹੋਈ ਉਹ ਤਫ਼ਤੀਸ਼ ਦਾ ਵਿਸ਼ਾ ਹੈ ਜਿਹੜੇ ਮੁੱਢਲੀ ਤਫ਼ਤੀਸ਼ ਹੈ ਉਹ ਸਾਨੂੰ ਦੇਖ ਕੇ ਕ੍ਰੈਂਸੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਉਹ ਜਿਹੜੇ ਇੰਜਰੀਜ਼ ਨੇ ਉਹਨੇ ਜਿਹੜੇ ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਕਿ ਐਸੇ ਜੋ ਹੈ ਤਾਂ ਮਤਲਬ ਪਤਾ ਲੱਗਿਆ ਉਹ ਇਹੀ ਆ ਵੀ ਇਹ ਘਰੇਲੂ ਕੰਮ ਕਰ ਕਰਦੇ ਨੇ ਬਾਕੀ ਅਸੀਂ ਸਾਡੀ ਟੀਮ ਲੱਗੀ ਹੈ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਹੈ ਅਸੀਂ ਬਾਅਦ ਚ ਜਦੋਂ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ ਫਿਰ ਅਸੀਂ ਡਿਸਕਲੋਜ਼ ਕਰਾਂਗੇ ਕਿਹਨੇ ਮਾਰਿਆ ਜਿਹੜਾ ਅਕਿਊਜ਼ ਦੇ ਵਿੱਚ ਲੱਗਿਆ ਹੈ ਹੁਣ ਹਾਇ ਤੱਕ ਤਾਂ ਹੀ ਪ੍ਰਾਈਮਿਸ ਇੰਸਪੈਕਟ ਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ ਉਹਨਾਂ ਦਾ ਨਾਮ ਮੇਖਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸਤਾਂ ਦਾ ਤੇ ਉਹ ਫਰਾਰ ਵੀ ਹਨ ਸਾਡੀ ਟੀਮਾਂ ਲੱਗੀਆਂ ਜਲਦੀ ਉਹਨਾਂ ਨੂੰ ਅਪਰੀਹੈਂਡ ਕਰਕੇ ਜਦੋਂ ਉਹਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਆਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅਸੀਂ ਕਾਰਵਾਈ ਕਰ ਰਹੇ ਹਾਂ ਬਿਆਨ ਦਰਜ ਕਰਦੇ ਤੇ ਅਕੋਰਡਿੰਗਲੀ ਅਸੀਂ ਇਹ ਪਤਾ ਇਨਸਟੈਂਟ ਹੋਇਆ ਹੈ ਕੋਈ ਜਾਂਚ ਵੀ ਚਾਹੀਏ ਸਰ ਨਹੀਂ ਜੀ ਜਨਾਬ ਬੋਡੀ ਤੋਂ ਪਤਾ ਲੱਗਦਾ ਹੈ ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ ਰਾਤ ਨੂੰ ਲੇਟ ਹੋਇਆ ਹੈ ਬਿਕੋਜ਼ ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੂਡ ਚੰਗਾ ਹੈ ਘਰ ਘਰ ਆਸ-ਪਾਸੇ ਬਣੇ ਹੋਏ ਹੈ ਤੇ ਵੈਨ ਇੱਥੇ ਪੋਪੂਲੇਸ਼ਨ ਕਾਫੀ ਹੈ ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜੀ ਸਟਿਫਨੈਸ ਵੀ ਬੋਡੀ ਚਾਈ ਹੋਈ ਹੈ ਤੇ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰਾਂਗੇ ਠੀਕ ਹੈ ਜੀ